ਦੁਨੀਆ ਭਰ ਵਿੱਚ ਪੰਜਾਬ, ਪੰਜਾਬੀ ਤੇ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਕੁਲਦੀਪ ਸਿੰਘ ਬਰਮਾਲੀਪੁਰ, ਤੁਸੀਂ ਵੇਖ ਰਹੇ ਹੋ Awaaz E Khalak. ਦੋਸਤੋ, ਸੱਤਾ ਦੀ ਸਰਦਮ ਤੇ ਜਦੋਂ ਅਸੀਂ ਪ੍ਰੋਗਰਾਮ ਕਰਨ ਦਾ ਯਤਨ ਕਰਦੇ ਹਾਂ, ਤੁਹਾਡੇ ਨਾਲ ਕੁਝ ਸਾਂਝ ਵਿਚਾਰ ਕਰਦੇ ਹਾਂ, ਤਾਂ ਅਜੀਬ ਅਜੀਬ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਆਉਂਦੀਆਂ ਨੇ ਕਿ ਕਾਂਗਰਸ ਪਾਰਟੀ ਪੰਜਾਬ ਦੀਆਂ ਆਉਣ ਵਾਲੀਆਂ ਚਾਰ ਉਪ ਚੋਣਾਂ ਲਈ ਕਿੱਥੇ ਕੁ ਖੜਦੀ ਆ। ਕੀ ਪੰਜਾਬ ਪ੍ਰਦੇਸ਼ ਕਾਂਗਰਸ ਪਾਰਟੀ ਇਹਨਾਂ ਚੋਣਾਂ ਪ੍ਰਤੀ ਕਿਤੇ ਸੰਜੀਦਾ ਨਜ਼ਰ ਨਹੀਂ ਆਉਂਦੀ? ਕੀ ਸੱਚਮੁੱਚ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਲੀਡਰਾਂ ਵੱਲੋਂ ਇਹਨਾਂ ਚੋਣਾਂ ਪ੍ਰਤੀ ਕੋਈ ਤਵੱਜੋ ਨਹੀਂ ਦਿੱਤੀ ਜਾ ਰਹੀ? ਕੀ ਸੱਚਮੁੱਚ ਪੰਜਾਬ ਦੀਆਂ ਉਪ ਚੋਣਾਂ ਨੇ ਜਿਹੜੀਆਂ, ਉਹ ਪੰਜਾਬ ਦੀ ਰਾਜਨੀਤੀ ਨੂੰ ਜਿੱਥੇ ਪ੍ਰਭਾਵਿਤ ਕਰਨਗੀਆਂ, ਉੱਥੇ ਗੈਰ ਹਾਜ਼ਰ ਰਹਿਣ ਵਾਲੀਆਂ ਜਾਂ ਸਰਗਰਮੀ ਤੋਂ ਰਹਿਤ ਧਿਰਾਂ ਲਈ ਘਾਟੇ ਦਾ ਸੌਦਾ ਸਾਬਤ ਹੋ ਸਕਦੀਆਂ ਨੇ? ਦੋਸਤੋ, ਗੱਲ ਅਸੀਂ ਕਰਦੇ ਹਾਂ ਜਦੋਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਬਾਬਾ ਬਕਾਲਾ ਵਿਖੇ ਵੱਡੀ ਕਾਨਫਰੰਸ ਕੀਤੀ ਜਾਂਦੀ ਹੈ, ਉਸ ਕਾਨਫਰੰਸ ਵਿੱਚ ਕੌਮੀ ਟੀਚੇ ਦਿੱਤੇ ਜਾਂਦੇ ਨੇ, ਪੰਜਾਬ ਦੇ ਹਿੱਤਾਂ ਦੀ, ਪੰਜਾਬ ਦੇ ਹੱਕਾਂ ਦੀ ਕੋਈ ਗੱਲ ਕੀਤੀ ਜਾਂਦੀ ਹੈ, ਇੱਕ ਸੁਨੇਹਾ ਦਿੱਤਾ ਜਾਂਦਾ ਹੈ ਕਿ ਪੰਜਾਬ ਕਿਸੇ ਵੀ ਪੱਖੋਂ ਖੂਨ ਖਰਾਬੇ ਵਾਲੀ ਸਟੇਟ ਨਹੀਂ ਹੋਣਾ ਚਾਹੀਦਾ, ਤੇ ਕੁਝ ਮੈਸੇਜ ਤੇ ਬਹੁਤ ਸਾਰੀਆਂ ਚਰਚਾਵਾਂ ਇਹਨਾਂ ਚੋਣਾਂ ਪ੍ਰਤੀ ਹੁੰਦੀਆਂ ਨੇ। ਪਰੰਤੂ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਨੇ ਕੀ ਹਾਲੇ ਤੱਕ ਇਹਨਾਂ ਚੋਣਾਂ ਬਾਰੇ, ਜਿਹੜੀਆਂ ਚਾਰ ਉਪ ਚੋਣਾਂ ਹੋਣੀਆਂ ਨੇ, ਜਿਨ੍ਹਾਂ ਦੇ ਵਿੱਚ ਗਿੱਦੜਬਾਹਾ ਤੋਂ ਐਮਐਲਏ, ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਚੋਣ ਜਿੱਤ ਕੇ ਲੁਧਿਆਣਾ ਤੋਂ ਐਮਪੀ ਬਣ ਗਏ ਨੇ, ਕੀ ਖਾਲੀ ਹੋਈ ਸੀਟ ਤੇ ਜਿਸ ਤਰ੍ਹਾਂ ਸਰਗਰਮੀ ਦੇਖੀ ਜਾਂਦੀ ਸੀ ਇਸ ਤੋਂ ਪਹਿਲਾਂ ਉਹਨਾਂ ਦੀ ਧਰਮ ਪਤਨੀ ਅਮਰਤਾ ਵੜਿੰਗ ਹੋਣੀ ਕੀ ਸਰਗਰਮ ਨਜ਼ਰ ਆਉਂਦੇ ਨੇ ਕਿਤੇ? ਉਹਨਾਂ ਦੀਆਂ ਫੋਟੋਆਂ ਲੋਕ ਸਭਾ ਦੇ ਵਿੱਚ ਜਾਂ ਲੋਕ ਸਭਾ ਸੈਸ਼ਨ ਦੌਰਾਨ ਸੰਸਦ ਦੇ ਬਾਹਰ ਦੇਖੀਆਂ ਜਾਂਦੀਆਂ ਨੇ, ਦਿੱਲੀ ਦੇ ਵਿੱਚ ਵੇਖੀਆਂ ਜਾਂਦੀਆਂ ਨੇ, ਲੁਧਿਆਣੇ ਦੇ ਵਿੱਚ ਵੇਖੀਆਂ ਜਾਂਦੀਆਂ ਨੇ। ਹਾਂ, ਕਿਤੇ ਕਿਤੇ ਫੋਟੋ ਗਿੱਦੜਬਾਹਾ ਦੀ ਪਿੰਡਾਂ ਦੇ ਵਿੱਚ ਬੀਬੀ ਦੀ ਜ਼ਰੂਰ ਆਉਂਦੀ ਆ, ਪਰੰਤੂ ਹੁਣ ਦੋ ਕੁ ਦਿਨ ਤੋਂ ਅਮਰਿੰਦਰ ਸਿੰਘ ਰਾਜਾ ਵੜਿੰਗ ਜ਼ਰੂਰ ਸਰਗਰਮ ਨਜ਼ਰ ਆਉਂਦੇ ਨੇ। ਜਦੋਂ ਪੰਜਾਬ ਦੇ ਹੱਕਾਂ ਹਿੱਤਾਂ ਦੀ ਗੱਲ ਕਰਨ ਲਈ ਉਹਨਾਂ ਵੱਲੋਂ ਚੰਡੀਗੜ੍ਹ 'ਚ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ, ਤਾਂ ਉਦੋਂ ਅਮਰਤਾ ਵੜਿੰਗ ਨਾਲ ਨਹੀਂ ਬਹਿੰਦੇ, ਨਵਤੇਜ ਸਿੰਘ ਕੌਣੀ ਨਾਲ ਬਹਿੰਦੇ ਨੇ, ਰਾਜਾ ਵੜਿੰਗ ਦੇ ਖਾਸਮ ਖਾਸ। ਜਦੋਂ ਨਵਤੇਜ ਸਿੰਘ ਕੌਣੀ ਨੂੰ ਬਰਾਬਰ ਬੈਠਿਆਂ ਵੇਖਿਆ ਜਾਂਦਾ ਹੈ, ਤਾਂ ਸਵਾਲ ਉੱਠਦੇ ਨੇ ਕਿ ਕੀ ਰਾਜਾ ਵੜਿੰਗ ਦਾ ਗਿੱਦੜਬਾਹਾ ਚੋਣ ਪ੍ਰਤੀ ਜਾਂ ਉਹਨਾਂ ਦੀ ਧਰਮ ਪਤਨੀ ਦਾ ਇੰਟਰਸਟ ਨਹੀਂ?
ਜੇ ਨਹੀਂ ਤਾਂ ਰਾਜਾ ਵੜਿੰਗ ਕਿਸੇ ਹੋਰ ਨੂੰ ਰਲਾਉਣਾ ਚਾਹੁੰਦੇ ਨੇ। ਇਹੀ ਕਾਰਨ ਹੈ ਕਿ ਰਾਜਾ ਵੜਿੰਗ ਗਿੱਦੜਬਾਹਾ ਤੋਂ ਲਗਾਤਾਰ ਗੈਰ ਹਾਜ਼ਰ ਚੱਲ ਰਹੇ ਸੀ। ਹੁਣ ਪਿਛਲੇ 2-3 ਦਿਨ ਤੋਂ ਉਹਨਾਂ ਨੂੰ ਗਿੱਦੜਬਾਹਾ ਦੇ ਵਿੱਚ ਜ਼ਰੂਰ ਵੇਖਿਆ ਜਾ ਰਿਹਾ ਹੈ। ਕਿ ਗਿੱਦੜਬਾਹਾ ਦੇ ਸੰਬੰਧ ਵਿੱਚ ਜਾਂ ਹੋਰ ਉਪ ਚੋਣਾਂ ਦੇ ਸੰਬੰਧੀ ਪੰਜਾਬ ਪ੍ਰਦੇਸ਼ congress ਕਮੇਟੀ ਨੇ ਚੰਡੀਗੜ੍ਹ ਵਿੱਚ ਜਾਂ ਇਹਨਾਂ ਹਲਕਿਆਂ ਵਿੱਚ ਕਿਤੇ ਮੀਟਿੰਗ ਕੀਤੀ ਹੋਵੇ ਜਾਂ ਪੰਜਾਬ ਦੇ ਵੱਡੇ ਲੀਡਰਾਂ ਨਾਲ ਸੰਪਰਕ ਕੀਤਾ ਹੋਵੇ ਜਾਂ ਕੋਈ ਕਮੇਟੀ ਬਣਾਈ ਹੋਵੇ। ਭਾਵੇਂ ਹਲੇ ਚੋਣਾਂ ਦਾ ਐਲਾਨ ਨਹੀਂ ਹੋਇਆ, ਪਰੰਤੂ ਇਹ ਸਭ ਨੂੰ ਦਿਖਦਾ ਕਿ ਚੋਣਾਂ ਸਿਰ ਤੇ ਨੇ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਗਿੱਦੜਬਾਹਾ ਵਿਧਾਨ ਸਭਾ ਹਲਕੇ ਦੇ ਇੱਕ ਪਿੰਡ ਵਿੱਚ 11-11 ਮੀਟਿੰਗਾਂ ਵੀ ਕਰ ਰਹੇ ਨੇ, ਵੱਡੇ ਪਿੰਡ ਨੇ, ਤੇ ਉਹਨਾਂ ਦੀਆਂ ਮੀਟਿੰਗਾਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਉਹ ਇਸ ਤਰ੍ਹਾਂ ਵਿਚਰ ਰਹੇ ਨੇ ਜਿਵੇਂ ਉਹਨਾਂ ਨੇ ਖੁਦ ਚੋਣ ਲੜਨੀ ਹੋਵੇ, ਐਸਾ ਹੋ ਵੀ ਸਕਦਾ ਹੈ। ਪਰੰਤੂ ਕਾਂਗਰਸ ਕਮੇਟੀ ਕਿੱਥੇ ਹੈ, ਕਾਂਗਰਸ ਪਾਰਟੀ ਕਿੱਥੇ ਹੈ, ਰਾਜਾ ਵੜਿੰਗ ਕਿੱਥੇ ਨੇ? ਹੁਣ ਖੁਦ ਛੋਟੀਆਂ-ਛੋਟੀਆਂ ਮੀਟਿੰਗਾਂ ਉਹਨਾਂ ਨੇ ਕਰਨੀਆਂ ਸ਼ੁਰੂ ਕੀਤੀਆਂ ਨੇ, ਕਿਉਂਕਿ ਸੋਸ਼ਲ ਮੀਡੀਆ ਤੇ ਇਹ ਗੱਲ ਫੈਲਦੀ ਜਾ ਰਹੀ ਸੀ। ਪਰੰਤੂ ਪਾਰਟੀ ਦੇ ਕੋਈ ਨੀਤੀ ਘਾੜਾ ਕਮੇਟੀ, ਪਾਰਟੀ ਦੀ ਕੋਈ ਚੋਣ ਕੰਪੇਨ ਕਮੇਟੀ, ਪਾਰਟੀ ਦੀ ਕੋਈ ਲੀਡਰਸ਼ਿਪ ਦੀ ਗੱਲ, ਲੋਕਾਂ ਦੀ ਗੱਲ ਗਿੱਦੜਬਾਹਾ ਹਲਕੇ ਵਿੱਚ ਕਿਤੇ ਬਹੁਤੀ ਹਾਲ ਦੀ ਘੜੀ ਨਜ਼ਰ ਨਹੀਂ ਆਉਂਦੀ। ਹੁਣ ਆਈਏ ਡੇਰਾ ਬਾਬਾ ਨਾਨਕ, ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਇਸ ਹਲਕੇ ਦੇ ਐਮਐਲਏ ਸਨ, ਸਾਬਕਾ ਮੰਤਰੀ, ਗੁਰਦਾਸਪੁਰ ਤੋਂ ਚੋਣ ਜਿੱਤ ਕੇ ਐਮਪੀ ਬਣ ਗਏ ਨੇ। ਉਹਨਾਂ ਦੇ ਧਰਮ ਪਤਨੀ ਇਸ ਹਲਕੇ ਤੋਂ ਦਾਅਵੇਦਾਰ ਨੇ, ਬੇਟਾ ਵੀ ਦਾਅਵੇਦਾਰ ਹੈ। ਸੁਖਜਿੰਦਰ ਸਿੰਘ ਰੰਧਾਵਾ ਦੀ ਰਾਏ ਤੋਂ ਬਿਨਾਂ ਕਿਸੇ ਨੂੰ ਟਿਕਟ ਨਹੀਂ ਮਿਲ ਸਕਦੀ। ਹੁਣ ਰਹੀ ਗੱਲ ਉਪ ਚੋਣ ਵਿੱਚ ਉਮੀਦਵਾਰ ਨੂੰ ਛੱਡ ਕੇ ਜੇ ਸਰਗਰਮੀ ਦੀ, ਕਿਉਂਕਿ ਸੁਖਜਿੰਦਰ ਸਿੰਘ ਰੰਧਾਵਾ ਹੋਰਾਂ ਦੀ ਭਰਜਾਈ ਦੀ ਮੌਤ ਹੋ ਗਈ ਸੀ, ਉਹਨਾਂ ਦਾ ਕੱਲ੍ਹ ਭੋਗ ਪਿਆ। ਇਸ ਕਰਕੇ ਇਹ ਚੋਣ ਦੇ ਵਿੱਚ ਦਿਲਚਸਪੀ ਰੰਧਾਵਾ ਪਰਿਵਾਰ ਦੀ ਘੱਟ ਹੈ। ਪਰੰਤੂ ਡੇਰਾ ਬਾਬਾ ਨਾਨਕ ਹਲਕੇ ਦੇ ਵਿੱਚ ਪਾਰਟੀ ਸ਼੍ਰੋਮਣੀ ਅਕਾਲੀ ਦਲ ਸਰਗਰਮ ਜ਼ਰੂਰ ਨਜ਼ਰ ਆਉਂਦਾ ਹੈ, ਭਾਜਪਾ ਸਰਗਰਮ ਨਜ਼ਰ ਜ਼ਰੂਰ ਆਉਂਦੀ ਹੈ। ਗੁਰਦਾਸਪੁਰ ਜ਼ਿਲ੍ਹੇ ਦੇ ਪ੍ਰਮੁੱਖ ਆਗੂ ਪ੍ਰਤਾਪ ਸਿੰਘ ਬਾਜਵਾ ਕਿਤੇ ਨਾ ਕਿਤੇ ਆਪਣੇ ਆਪ ਨੂੰ ਆਉਣ ਵਾਲੀਆਂ ਚੋਣਾਂ ਵਿੱਚ ਇੱਕ ਫੇਸ ਵਜੋਂ ਵੀ ਦਾਅਵੇਦਾਰੀ ਦਿਖਾ ਰਹੇ ਨੇ, ਪਰ ਉਹਨਾਂ ਦਾ ਜੱਦੀ ਹਲਕਾ, ਜੱਦੀ ਜ਼ਿਲ੍ਹਾ ਗੁਰਦਾਸਪੁਰ, ਉੱਥੇ ਕੋਈ ਸਰਗਰਮੀ ਨਾ ਸੁਖਜਿੰਦਰ ਸਿੰਘ ਰੰਧਾਵਾ ਚਲੋ ਦੁੱਖ ਦੇ ਵਿੱਚ ਸਨ, ਤੇ ਨਾ ਪ੍ਰਤਾਪ ਸਿੰਘ ਬਾਜਵਾ, ਨਾ ਪਾਰਟੀ ਦੇ ਕਿਸੇ ਵੱਡੇ ਆਗੂਆਂ ਦੀ ਉੱਥੇ ਸਰਗਰਮੀ ਹੈ ਜਿਹੜੀ ਉਹ ਨਜ਼ਰ ਆਉਂਦੀ ਹੈ। ਫਿਰ ਬਰਨਾਲਾ ਉਪਚੋਣ, ਬਰਨਾਲਾ ਮੀਤ ਹੇਅਰ ਜਿੱਤ ਕੇ ਆਮ ਆਦਮੀ ਪਾਰਟੀ ਦੇ ਮਿਨਿਸਟਰ ਸਨ, ਜਿੱਤ ਕੇ ਐਮਪੀ ਬਣ ਗਏ ਨੇ, ਸੀਟ ਖਾਲੀ ਹੋਈ ਹੈ। ਲੱਗਦਾ ਸੀ ਕਿ ਦਲਵੀਰ ਗੋਲਡੀ ਨੂੰ ਉੱਥੋਂ ਚੋਣ ਲੜਾਈ ਜਾਵੇਗੀ। ਸੱਤਾ ਜਦੋਂ ਪਾਵਰ ਵਿੱਚ ਸੱਤਾ ਵਾਲੀ ਧਿਰ ਹੁੰਦੀ ਹੈ, ਉਹਦੇ ਦਾਅਵੇਦਾਰ ਬਹੁਤ ਹੁੰਦੇ ਨੇ। ਚੋਣ ਹੋਰ ਆਗੂ ਵੀ ਲੜ ਸਕਦਾ, ਸਰਗਰਮੀਆਂ ਮੀਤ ਹੇਅਰ ਤੇ ਹੋਰ ਪਾਰਟੀ ਦੇ ਆਗੂਆਂ ਦੀਆਂ ਬਹੁਤ ਨੇ, ਪਰੰਤੂ ਕਾਂਗਰਸ ਪਾਰਟੀ ਵੱਲੋਂ ਚੋਣ ਲੜੇ ਸਰ ਸੁਖਪਾਲ ਸਿੰਘ ਖਹਿਰਾ ਕਿੱਥੇ ਨੇ?
ਜਾਂ ਉਸ ਜ਼ਿਲ੍ਹੇ ਦੇ ਐਮਐਲਏ, ਬਾਕੀ ਉਸ ਜ਼ਿਲ੍ਹੇ ਦੇ ਸਾਬਕਾ ਐਮਪੀ, ਉਸ ਜ਼ਿਲ੍ਹੇ ਦੇ ਜਾਂ ਪ੍ਰਦੇਸ਼ ਕਾਂਗਰਸ ਕਮੇਟੀ ਦੇ ਆਗੂ, ਯੂਥ ਕਾਂਗਰਸ ਦੇ ਆਗੂ ਕਿੱਥੇ ਨੇ? ਗੋਲਡੀ ਸਰਗਰਮ ਸਨ, ਉਹ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਚਲੇ ਗਏ ਨੇ। ਹੁਣ ਉੱਥੇ ਕੌਣ ਦਾਅਵੇਦਾਰ ਹੈ, ਕੌਣ ਹੋਵੇਗਾ? ਕਿਉਂ ਵਾਲੀ ਵਾਰਸ ਛੱਡਿਆ ਜਾ ਰਿਹਾ ਉਹ ਹਲਕਾ? ਲਾਵਾਰਸ ਕਿਉਂ ਆ? ਸਵਾਲ ਦੁੱਖ ਦੇਣ ਵਾਲਾ, ਕੌੜਾ ਹੈ, ਪਰ ਹੈ ਸੱਚਾ। ਚੱਬੇਵਾਲ ਤੋਂ ਕਾਂਗਰਸ ਪਾਰਟੀ ਦੇ ਮੌਜੂਦਾ ਐਮਐਲਏ ਪਾਰਟੀ ਛੱਡ ਗਏ ਸਨ, ਐਮਪੀ ਬਣ ਗਏ ਨੇ। ਕੌਣ ਵਾਲੀ ਵਾਰਸ ਆ ਹੁਸ਼ਿਆਰਪੁਰ ਜ਼ਿਲ੍ਹੇ ਦੇ ਚੱਬੇਵਾਲ ਦਾ ਜੀ? ਕੋਈ ਨਜ਼ਰ ਨਹੀਂ ਆਉਂਦਾ। ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਕੌਣ ਸਰਗਰਮ ਆ, ਕਿਹਦੇ ਕੋਲ ਕਮਾਂਡ ਰਹੇਗੀ? ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਜਾਂ ਕਿਸੇ ਨੇ ਉੱਥੇ ਮੀਟਿੰਗ ਕੀਤੀ ਕਿ ਯੂਥ ਕਾਂਗਰਸ ਨੇ ਕੋਈ ਸਰਗਰਮੀ ਕੀਤੀ? ਐਸਾ ਕੁਝ ਨਜ਼ਰ ਨਹੀਂ ਆਉਂਦਾ। ਬਰਨਾਲਾ ਵੀ ਹੋ ਗਿਆ, ਡੇਰਾ ਬਾਬਾ ਨਾਨਕ ਤੇ ਚੱਬੇਵਾਲ, ਚਾਰੋਂ ਹਲਕੇ। ਉਸ ਤੋਂ ਬਾਅਦ ਬੰਗਾ ਹਲਕੇ 'ਚ ਅਕਾਲੀ ਦਲ ਦੇ ਐਮਐਲਏ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਚਲੇ ਗਏ ਨੇ, ਉਹਨਾਂ ਦਾ ਚੋਣ ਲੜਨਾ ਤੈਅ ਆ, ਅਸਤੀਫਾ ਦੇਣਾ ਤੈਅ ਆ। ਇੱਥੇ ਵੀ ਕਾਂਗਰਸ ਪਾਰਟੀ ਦੀ ਕੋਈ ਸਰਗਰਮੀ ਨਜ਼ਰ ਨਹੀਂ ਆਉਂਦੀ। ਹਾਲਾਂਕਿ ਪਾਰਟੀ ਦਾ ਅੰਦਰੂਨੀ ਮਾਮਲਾ, ਸਾਡਾ ਇਸ ਗੱਲ ਨਾਲ ਕੋਈ ਲੈਣਾ ਦੇਣਾ ਨਹੀਂ, ਪਰ ਸੱਤਾ ਦੀ ਸਰਦਲ ਤੇ ਜਿਹੜੀਆਂ ਗੱਲਾਂ ਸਾਹਮਣੇ ਆ ਰਹੀ ਨੇ, ਉਹਨਾਂ ਨੂੰ ਇਗਨੋਰ ਕਰਨਾ ਬਹੁਤ ਮੁਸ਼ਕਲ ਹੈ। ਤੇ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਹਮੇਸ਼ਾ ਉਮੀਦਵਾਰ ਐਲਾਨਣ ਵਿੱਚ ਦੇਰੀ ਕਰਦੀ ਹੈ ਤੇ ਉਹ ਦੇਰੀ ਪਾਰਟੀ ਦੇ ਹਮੇਸ਼ਾ ਨੁਕਸਾਨ 'ਚ ਜਾਂਦੀ ਹੈ। ਇਸ ਕਰਕੇ ਇਹਨਾਂ ਚਾਰਾਂ ਹਲਕਿਆਂ ਵਿੱਚ ਗਿੱਦੜਬਾਹਾ ਦੇ ਵਿੱਚ ਥੋੜ੍ਹੀ ਬਹੁਤ ਸਰਗਰਮੀ ਹੈ, ਪਰੰਤੂ ਹੋਰ ਕਿਤੇ ਕਾਂਗਰਸ ਪਾਰਟੀ ਦੀ ਸਰਗਰਮੀ, ਕਾਂਗਰਸ ਪਾਰਟੀ ਦੇ ਆਗੂ ਕਿਉਂ ਲੇਟ ਨੇ, ਕਿਉਂ ਸੁੱਤੇ ਪਏ ਨੇ, ਕਿਉਂ ਸਰਗਰਮੀ ਨਹੀਂ, ਕੋਈ ਚੋਣ ਕੈਂਪੇਨ ਕਮੇਟੀ ਨਹੀਂ ਬਣੀ, ਕੁਝ ਵੀ ਨਹੀਂ ਇਸ ਵਿਸ਼ੇ ਤੇ ਗੱਲ ਹੋਈ ਤੇ ਉਮੀਦਵਾਰਾਂ ਦੀ ਚੋਣ ਲਈ ਹਾਲੇ ਤੱਕ ਕੋਈ ਕਮੇਟੀ ਨਹੀਂ ਬਣੀ। ਕਾਂਗਰਸ ਹਾਈ ਕਮਾਂਡ ਦਾ ਇਹ ਹਮੇਸ਼ਾ ਦੁਖਾਂਤ ਰਿਹਾ ਹੈ, ਪਰੰਤੂ ਆਉਣ ਵਾਲੇ ਸਮੇਂ ਵਿੱਚ ਸਰਗਰਮੀ ਭਾਵੇਂ ਨਜ਼ਰ ਆ ਸਕਦੀ ਹੈ, ਪਰੰਤੂ ਕਾਂਗਰਸ ਸੱਚਮੁੱਚ ਖਾਮੋਸ਼ ਹੈ। ਕਾਂਗਰਸ ਸੱਚਮੁੱਚ ਇਹਨਾਂ ਚੋਣਾਂ ਲਈ ਉਮੀਦਵਾਰਾਂ ਦੀ ਤਲਾਸ਼ ਵਿੱਚ ਨਹੀਂ ਲੱਗੀ। ਕਾਂਗਰਸ ਸੱਚਮੁੱਚ ਹਾਲ ਦੀ ਘੜੀ ਸਿਆਸੀ ਮੰਚ ਤੋਂ ਲਾਂਭੇ ਹੈ। ਇਸ ਕਰਕੇ ਇਹ ਸ਼੍ਰੋਮਣੀ ਅਕਾਲੀ ਦਲ ਦੀਆਂ ਸਰਗਰਮੀਆਂ, ਆਮ ਆਦਮੀ ਪਾਰਟੀ ਦੀਆਂ ਸਰਗਰਮੀਆਂ ਨੇ ਜਿਹੜੀਆਂ ਕਿਤੇ ਨਾ ਕਿਤੇ ਵੇਖੀਆਂ ਜਾ ਸਕਦੀਆਂ ਨੇ। ਆਉਣ ਵਾਲੇ ਦਿਨਾਂ ਵਿੱਚ ਕੀ ਹੁੰਦਾ ਹੈ, ਅਸੀਂ ਤੁਹਾਡੇ ਨਾਲ ਸਾਂਝਾ ਕਰਦੇ ਰਵਾਂਗੇ। ਵੇਖਦੇ ਰਹੋ Awaaz E Khalak. ਫਿਲਹਾਲ ਇੰਨਾ ਹੀ, ਦਿਓ ਛੁੱਟੀਆਂ। ਇਸ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਤੁਸੀਂ ਸਾਰੇ ਜ਼ਰੂਰ ਕਰੋ। ਧੰਨਵਾਦ, ਸਤਿ ਸ੍ਰੀ ਅਕਾਲ।